ਤੋ ਮੈਂ ਅਰਜ਼ ਕਰਾਂ, ਸਾਇੰਸ ਅਜੇ ਨਿਸ਼ਚਿਤ ਦਿਹਾੜਾ ਨਹੀਂ ਲੱਭ ਸਕੀ ਸਾਡਾ ਜਨਮ ਕਦੋਂ ਹੋਇਆ ਸੀ। ਤੁਸੀਂ ਆਖੋਗੇ ਹੱਦ ਹੋ ਗਈ, ਕਿਉਂ ਨਹੀਂ ਲੱਭ ਸਕੀ? ਜਨਮ ਸਮਾਜ ਤੇ ਕਾਨੂੰਨ ਜਿਸ ਨੂੰ ਮੰਨਦਾ ਹੈ, ਧਰਮ ਮੰਨਦਾ ਹੀ ਨਹੀਂ ਹੈ। ਧਰਮ ਕਹਿੰਦਾ ਜਿਸ ਦਿਨ ਜੀਵ ਗਰਭ ਦੇ ਵਿੱਚ ਪ੍ਰਵੇਸ਼ ਕਰ ਗਿਆ, ਉਸ ਦਿਨ ਤੋਂ ਜਨਮ ਹੈ। ਉਹ ਸੂਖਸ਼ਮ ਸਰੀਰ ਥੋੜੇ ਜਿਹਾ ਸਥੂਲ ਸਰੀਰ ਦੇ ਅੰਦਰ ਪ੍ਰਵੇਸ਼ ਕਰ ਗਿਆ, ਉਹਨੂੰ ਮੌਕਾ ਮਿਲ ਗਿਆ, ਉਪਲਬਧ ਹੋ ਗਿਆ, ਉੱਥੋਂ ਇਸ ਦੀ ਜਨਮ ਸ਼ੈਲੀ ਸ਼ੁਰੂ ਹੁੰਦੀ ਹੈ। ਇਹ ਕਦੋਂ ਕੀਤਾ ਇਸਨੇ, ਕੋਈ ਨਿਸ਼ਚਿਤ ਦਿਹਾੜਾ ਅਜੇ ਤੱਕ ਸਾਇੰਸ ਨੂੰ ਨਹੀਂ ਲੱਭਿਆ। ਸ੍ਰਿਸ਼ਟੀ ਦਾ ਜਨਮ ਦਿਹਾੜਾ ਕੀ ਖਾਕ ਲੱਭਣਗੇ? ਯਕੀਨ ਜਾਣੋ ਮਨੁੱਖਾਂ ਦੇ ਵੀ ਜਨਮ ਦਿਹਾੜੇ ਦਾ ਕੋਈ ਪਤਾ ਨਹੀਂ ਹੈ, ਸਭ ਕਿਆਸ ਹੈ। ਇੱਥੇ ਜਦ ਧਰਤੀ ਦੀ ਗੋਦ ਵਿੱਚ ਆਏ, ਉਦੋਂ ਅਸੀਂ ਜਨਮ ਦਿਹਾੜਾ ਬਣਾ ਲੈਂਦੇ ਹਾਂ, ਉਹਨੂੰ ਜਨਮ ਕੁੰਡਲੀ ਵੀ ਬਣਾ ਲੈਂਦੇ ਹਾਂ। ਪਰ ਧਰਮ ਇਹ ਕਹਿੰਦਾ ਜੀਵ ਇਹ ਸੂਖਸ਼ਮ ਸਰੀਰ ਜਦ ਅਸਥੂਲ ਸਰੀਰ ਦੇ ਵਿੱਚ ਪ੍ਰਵੇਸ਼ ਕੀਤਾ, ਇਹੀ ਜਨਮ ਹੈ, ਇਹੀ ਜਨਮ ਹੈ। ਯਾਤਰਾ ਸ਼ੁਰੂ ਹੋ ਗਈ, ਹੁਣ ਸਰੀਰ ਬਣਨਾ ਸ਼ੁਰੂ ਹੋ ਗਿਆ। ਸਰੀਰ ਫਿਰ ਧਰਤੀ ਦੀ ਗੋਦ ਵਿੱਚ ਆਇਆ, ਹੁਣ ਬੱਚਾ ਹੈ, ਹੁਣ ਬੱਚੇ ਦਾ ਵੀ ਸਰੀਰ ਬਣਨਾ ਸ਼ੁਰੂ ਹੋਇਆ, ਜਵਾਨ ਹੋ ਜਾਏਗਾ। ਜਵਾਨ ਦਾ ਵੀ ਸਰੀਰ ਅੱਗੇ ਜਾ ਰਿਹਾ ਹੈ, ਬੁੱਢਾ ਹੋ ਜਾਏਗਾ। ਤੇ ਬੁੱਢੇ ਦਾ ਵੀ ਸਰੀਰ ਅੱਗੇ ਜਾ ਰਿਹਾ, ਪਹੁੰਚ ਜਾਏਗਾ ਸ਼ਮਸ਼ਾਨ ਦੇ ਵਿੱਚ, ਮਰਗਟ ਦੇ ਵਿੱਚ।